ਉਧਰ ਆਪਾਂ ਗੱਲਬਾਤ ਕਰੀਏ ਭਾਜਪਾ ਤੇ ਉਧਰ ਕਾਂਗਰਸ ਵਾਲੇ ਪਾਸੇ ਹਨਾ ਸਿੱਧੇ ਹੋਏ ਫਿਰਦੇ ਆ, ਉਧਰ Amit Shah ਤੇ Rahul Gandhi. ਡਾਕਟਰ ਅੰਬੇਦਕਰ ਸਾਹਿਬ ਵਾਲੇ ਮਾਮਲੇ ਦੇ ਵਿੱਚ Rahul Gandhi ਤੇ ਕਹਿੰਦੇ ਐਫ ਆਈ ਆਰ ਹੋ ਗਈ ਹੈ, ਉਹਦੇ 'ਚ ਕੋਈ ਸਜ਼ਾ ਸੁਜ਼ਾ ਵੀ ਹੋ ਸਕਦੀ ਹੈ? ਕੀ ਅੱਗੇ ਹੋ ਸਕਦਾ ਇਸ ਮਾਮਲੇ ਦੇ ਵਿੱਚ?
ਦੇਖੋ, ਮੈਂ ਤੁਹਾਨੂੰ ਅੱਗੇ ਕਿਹਾ ਨਾ, ਕੇਸ ਕੇਸ ਹੀ ਹੁੰਦਾ ਸਾਹਿਬ।
ਹੂੰ।
ਇੱਥੇ ਮਤਲਬ ਇਹੋ ਜਿਹੇ ਮਾਮਲੇ ਕਿ ਸੱਤ ਇਕਵੰਜਾ ਦੀਆਂ ਚਾਰ ਚਾਰ ਸਾਲ ਤਰੀਕਾਂ ਪੈਂਦੀਆਂ ਨੇ ਸਰ, ਤੇ ਚਾਰ ਚਾਰ ਸਾਲ ਐਦਾਂ ਹੀ ਐਸ ਡੀ ਐਮ ਦੇ ਜਾ ਕੇ ਦਰਵਾਜ਼ੇ ਦੇ ਮੂਹਰੇ ਬੈਠੇ ਰਹੋ, ਜਿਵੇਂ ਬੰਦਾ ਭੁੱਖਾ ਜਿਹੜਾ ਉਹ ਕਿਸੇ ਥਾਂ ਤੇ ਰੋਟੀ ਉਡੀਕਦਾ, ਤੇ ਉੱਥੇ ਬਹਿ ਜਾ ਬਹਿ ਜਾ ਬਹਿ ਜਾ ਬਹਿ ਜਾ, ਦਸ ਮਿੰਟ ਦਸ ਮਿੰਟ।
ਜੀ। ਹੂੰ। ਹੂੰ ਹੂੰ।
ਸਰ ਚਾਰ ਵਜੇ ਪੰਜ ਵਜੇ ਆਵਾਜ਼ ਪੈਂਦੀ ਹੈ, ਜਾਓ ਘਰ ਨੂੰ ਚੱਲ ਜਾਓ, ਜਾਓ ਘਰ ਨੂੰ ਚੱਲ ਜਾਓ।
ਅਗਲੀ ਤਰੀਕ ਪੈ ਗਈ ਹੈ।
ਹਾਂਜੀ, ਅਸੀਂ ਸੱਤ ਇਕਵੰਜਾ ਦੀਆਂ ਖੁਦ ਭੁਗਤਦੇ ਰਹੇ ਹਾਂ ਮੇਰੇ ਖਿਆਲ ਦੇ ਨਾਲ ਦੋ ਡੇਢ ਦੋ ਸਾਲ ਸੱਤ ਇਕਵੰਜਾ ਦੀਆਂ।
ਜੀ। ਹੂੰ।
ਉਹ ਸੱਤ ਇਕਵੰਜਾ ਤੋਂ ਚੇਤਾ ਆ ਗਿਆ, ਇੱਕ ਅੱਗੇ ਵੀ ਸ਼ਾਇਦ ਮੈਂ ਗੱਲ ਸੁਣਾਈ ਹੋਵੇ ਕਿ ਉਹ ਉਦੋਂ ਨਾ ਜਿਹੜੇ ਮੋਬਾਈਲ ਹੁੰਦੇ ਸੀ ਉਹਦੀ ਨਾ ਟੋਨ ਜਿਹੀ ਬੜੀ ਤਿੱਖੀ ਜਿਹੀ ਨਿਕਲਦੀ ਹੁੰਦੀ ਸੀ, ਟੂੰ To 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 ਇੱਦਾਂ, ਨੋਕੀਆ ਕੇ ਪਤਾ ਨਹੀਂ ਕਿਹੜਾ ਹੁੰਦਾ ਸੀ।
ਹੂੰ। ਜੀ ਜੀ ਜੀ, ਨੋਕੀਆ ਬਿਲਕੁਲ।
ਉਹ ਸਾਡੇ ਬੇਲੀ ਨੇ ਘਰਦਿਆਂ ਤੋਂ ਲੜ ਲੜਾ ਕੇ ਲਿਆ ਸੀਗਾ।
ਹੂੰ।
ਉਹ ਜਿਵੇਂ ਹੀ ਸਾਨੂੰ ਆਵਾਜ਼ ਵੱਜੀ ਭੱਜ ਕੇ ਅਸੀਂ, ਆਵਾਜ਼ ਵੱਜੇ ਜਾਨ ਛੁੱਟੇ ਕਿਤੇ, ਤੇ ਉਹ ਅਸੀਂ ਜਦੋਂ ਹੀ ਜਦੋਂ ਹੀ ਜਾ ਕੇ ਉੱਥੇ ਖਲੋਤੇ ਤੇ ਉਹ ਵੱਜ ਪਿਆ ਟੂ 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 ਟੂ।
ਹੂੰ। ਅੱਛਾ।
ਐਸ ਡੀ ਐਮ ਕਹਿੰਦਾ ਕੱਢ ਮੋਬਾਈਲ ਕੱਢ, ਬੋਝ ਕੇ ਜੇ ਕੱਢਿਆ, ਕਹਿੰਦਾ ਲਿਆਓ ਗਲਾਸ ਪਾਣੀ ਦਾ, ਡੋਬ ਦੇ ਉਹਨੂੰ ਵਿੱਚ।
ਹੂੰ। ਓ।
ਉਹ ਤੇ ਪੈਰਾਂ ਨੂੰ ਜਾਵੇ, ਕਹਿੰਦਾ ਜੀ ਮੈਂ ਤੇ ਕੱਲ੍ਹ ਲੜ ਲੜ ਕੇ ਲਿਆ। ਤਾਂ ਬੜਾ ਮੁਸ਼ਕਲ ਜਾਨ ਛੱਡੀ। ਤਾਂ ਕਹਿਣ ਦਾ ਮਤਲਬ ਇਹ ਹੈ ਕਿ ਬਈ ਹੁਣ ਦੇਖੋ ਕੇਸ ਕੇਸ ਹੀ ਹੁੰਦਾ।
ਜੀ। ਹੂੰ।
ਇਹ ਜਿਹੜਾ ਮਾਮਲਾ ਦਰਜ ਹੋਇਆ Rahul Gandhi ਤੇ, ਉਹ ਬੀ ਐਨ ਐਸ ਤਹਿਤ ਹੋਇਆ, ਨਵੇਂ ਕਾਨੂੰਨਾਂ ਤਹਿਤ।
ਜੀ ਜੀ।
ਹਾਲਾਂਕਿ ਇੱਕ ਧਾਰਾ ਪੁਲਿਸ ਨੇ ਜਿਹੜੀ ਹੈ ਨਾ ਰਜਿਸਟਰਡ ਨਹੀਂ ਕੀਤੀ ਸਿੱਧੀ ਇਰਾਦਾ ਕਤਲ ਦੀ, ਪਰ ਉਹਦੇ 'ਚ ਸ਼ਾਇਦ ਇੱਕ ਸੌ ਨੌ ਨਹੀਂ ਕੀਤੀ, ਇੱਕ ਸੌ ਸਤਾਰਾਂ ਕਰ ਦਿੱਤੀ ਆ।
ਹੂੰ।
ਇੱਕ ਸੌ ਸਤਾਰਾਂ ਬਾਰੇ ਮੈਂ ਜੋ ਪਰਿਭਾਸ਼ਿਤ ਹੈ ਉਹ ਪੜ੍ਹਿਆ ਤਾਂ ਇੱਕ ਸੌ ਸਤਾਰਾਂ 'ਚ ਵੱਧ ਤੋਂ ਵੱਧ ਉਮਰ ਕੈਦ ਵੀ ਹੋ ਸਕਦੀ ਹੈ ਸਰ।
ਜੀ। ਓ।
ਸੱਤ ਸਾਲ ਤੋਂ ਲੈ ਕੇ ਉਮਰ ਕੈਦ ਤੱਕ ਦੀ ਸਜ਼ਾ ਦਾ ਪ੍ਰਬੰਧ ਹੈ ਸ਼ਾਇਦ।
ਜੀ।
ਉਹ ਸੱਟ ਦੇ ਹਿਸਾਬ ਨਾਲ ਆ। ਇਹ ਇਸ ਕਰਕੇ ਹੈ ਕਿ ਜਾਣ ਬੁੱਝ ਕੇ ਸੱਟ ਪਹੁੰਚਾਉਣ ਤੇ ਧਾਰਾ ਲੱਗਦੀ ਹੈ। ਇਹਦਾ ਮਤਲਬ ਕਿ Rahul Gandhi ਤੇ ਜਿਹੜੀ ਐਫ ਆਈ ਆਰ ਦਰਜ ਕੀਤੀ ਆ ਬਹੁਤ ਤਗੜੀ ਕਰ ਦਿੱਤੀ ਗਈ ਆ।
ਹੂੰ।
ਤੇ ਹੁਣ Delhi Police ਤੁਹਾਨੂੰ ਪਤਾ ਉਹ ਸਿੱਧੀ ਕੇਂਦਰ ਦੇ ਅੰਡਰ ਆ।
ਜੀ। ਮੈਂ ਵੀ ਉਹੀ ਸੋਚ ਰਿਹਾ ਸੀ।
ਤੇ ਦੂਜੇ ਪਾਸੇ ਤੁਸੀਂ ਦੇਖੋਗੇ ਤੇ ਜੋ ਉੱਥੇ ਹੋਇਆ ਉਹ ਮੰਦਭਾਗਾ ਸਾਹਿਬ।
ਹੂੰ।
ਤੇ ਕਮਾਲ ਦੀ ਗੱਲ ਇਹ ਆ ਕਿ ਉਹ ਜਿਹੜੇ ਦੋ ਸੱਟ ਖਾ ਕੇ ਜ਼ਖਮੀ ਹੋਏ ਨੇ ਇਹਨਾਂ ਦੇ ਐਮਪੀ ਸਰੰਗੀ ਤੇ ਰਾਜਪੂਤ, ਉਹ ਪਹਿਲਾਂ ਕੁਝ ਹੋਰ ਕਹਿੰਦੇ ਸੀ।
ਜੀ। ਹੂੰ।
ਰਾਜਪੂਤ ਤੇ ਪਹਿਲਾਂ ਕਹੀ ਜਾਂਦਾ ਸੀਗਾ ਜੀ ਕਿ ਬਈ Rahul Gandhi ਤਾਂ ਪਿੱਛੇ ਸੀਗੇ ਜੀ, ਧੱਕਾ ਮੈਨੂੰ ਅੱਗੋਂ ਵੱਜਿਆ।
ਹੂੰ।
ਫਿਰ ਉਹ ਬਿਆਨ ਪਲਟ ਗਿਆ। ਉਹ ਸ਼ਿਵਰਾਜ ਸਿੰਘ ਕਹੀ ਜਾਂਦਾ ਜੀ ਉਹ ਤੇ ਵਿਚਾਰਾ ਜੀ ਉਹ ਤੇ ਆਈ ਸੀ ਯੂ ਚ ਪਿਆ ਕਿ ਪਤਾ ਨਹੀਂ ਕਿ ਐਮਰਜੈਂਸੀ ਚ ਪਿਆ, ਤੇ ਉਹ ਟੈਲੀਵਿਜ਼ਨ ਤੇ ਬਾਈਟ ਦੇਣ ਡਿਆ।
ਉਹ
ਆਹੀ ਹਾਲ
ਮਤਲਬ ਐਂ ਆ ਵੀ ਨਾਲ ਦੀ ਨਾਲ ਸਕ੍ਰਿਪਟ ਉਹਦੀ ਵੀ ਤਿਆਰ ਹੋ ਜਾਂਦੀ ਹੈ ਵੀ ਹੁਣ ਅੱਗੇ ਫਰੋਲਣਾ ਕਿਵੇਂ ਹੈ।
ਆਹੀ ਹਾਲ ਉਹ ਸਰੰਗੀ ਜੀ ਦਾ। ਉਹ ਕਹਿੰਦੇ ਜੀ Rahul Gandhi ਨੇ ਦੂਜੇ ਨੂੰ ਧੱਕਾ ਮਾਰਿਆ, ਦੂਜਾ ਮੇਰੇ ਤੇ ਡਿੱਗ ਪਿਆ, ਉਹ ਮੋਟਾ ਤਾਜ਼ਾ ਸੀਗਾ, ਮੈਂ ਮੇਰਾ ਸਿਰ ਖੁੱਲ ਗਿਆ ਜੀ।
ਹੂੰ। ਹੂੰ।
ਉਹ ਰਾਹੁਲ ਹੋਰੀ ਕਹਿੰਦੇ ਕਿ ਸਟਿੱਕਾਂ ਸਟੂਕਾਂ ਲੈ ਕੇ ਤੇ ਇਹ ਤੁਰੇ ਫਿਰਦੇ ਸੀ, ਧੱਕਾ ਮੁੱਕੀ ਤੇ ਇਹਨਾਂ ਨੇ ਕੀਤੀ ਆ।
ਹੂੰ
ਖੜਗੇ ਸਾਹਿਬ ਕਹਿੰਦਾ ਮੇਰੇ ਗੋਡੇ ਤੇ ਕੋਈ ਠੋਕ ਗਿਆ, ਬੁੱਢਾ ਆਦਮੀ ਆ, ਮੈਂ ਦੱਸੋ ਕਿ ਕੀ ਕਰਾਂ, ਉਹਦਾ ਕੋਈ ਪਰਚਾ ਨਹੀਂ ਦਰਜ ਕਰਨ ਡਿਆ।
ਹੂੰ ਇਹਨਾਂ ਨੇ ਬੜਾ ਜਲੂਸ ਇਹ ਵੀ ਕੱਢਦੇ ਉੱਥੇ ਜਾ ਕੇ।
ਸਰ ਇਹ ਤੇ ਇਹ ਤੇ ਇਹ ਤੇ ਸਾਡੇ ਟਾਈਮ ਵਾਲੇ ਕਾਲਜ ਵਾਲਾ ਮਾਮਲਾ ਬਣ ਗਿਆ ਨਾ।
ਹੂੰ
ਉਹ ਮੰਨਦੇ ਆ, ਮਤਲਬ ਕਿ ਉੱਥੇ ਮੁੰਡਿਆਂ ਨੂੰ ਕਹੀ ਜਾਣਗੇ ਕਿ ਅਸੀਂ ਭੜਕਾਇਆ, ਅਸੀਂ ਭੜਕਾਇਆ, ਥਾਣੇ 'ਚ ਕਹਿਣਗੇ ਇਹਨਾਂ ਨੇ ਕੁੱਟਿਆ ਜੀ, ਇਹਨਾਂ ਨੇ ਕੁੱਟਿਆ। ਹਾਲ ਆ ਬਣ ਗਿਆ ਸਾਹਿਬ, ਹਾਲ ਇਹ ਬਣ ਗਿਆ।
ਸੱਚਮੁੱਚ ਸੱਚਮੁੱਚ।
ਇਹ ਤੇ ਪ੍ਰਦਰਸ਼ਨ ਕਰਨ ਗਏ ਸਨ ਅੰਬੇਦਕਰ ਜੀ ਦੇ ਮਾਮਲੇ 'ਚ।
ਹੂੰ
ਉਹ ਕਿਤੇ ਫੇਰ ਆਪਾਂ ਖੁੱਲ੍ਹ ਕੇ ਗੱਲ ਕਰ ਲਵਾਂਗੇ, ਕੱਲ ਥੋੜੀ ਜਿਹੀ ਗੱਲ ਅਧੂਰੀ ਰਹਿ ਗਈ ਸੀਗੀ।
ਹੂੰ
ਤਾਂ ਮਤਲਬ ਕਿ ਉਹ ਜੇ ਤੁਸੀਂ ਦੇਖੋਗੇ ਤਾਂ ਉਹ ਮਤਲਬ ਐਸਾ ਮਾਹੌਲ ਸਿਰਜ ਦਿੱਤਾ ਇਹਨਾਂ ਨੇ। ਪ੍ਰਦਰਸ਼ਨ ਵਿਰੋਧੀ ਧਿਰ ਦਾ ਹੋਰ ਕੀ ਹੁੰਦਾ ਜੀ, ਪ੍ਰਦਰਸ਼ਨ ਹੀ ਕਰਨਾ।
ਪ੍ਰਦਰਸ਼ਨ ਕਰ।
ਇਹਨਾਂ ਨੇ ਜੋ ਅੰਬੇਦਕਰ ਜੀ ਦੀ ਉੱਥੇ ਲੱਗੀ ਹੋਈ ਆ ਮੂਰਤੀ, ਉਹਦੇ ਤੋਂ ਗਾਂਹ ਜਾਣਾ ਸੀ ਮੱਕਰ ਦਰਵਾਜ਼ੇ ਤੱਕ, ਉਹ ਪਹਿਲਾਂ ਹੀ ਉੱਥੇ ਖਲੋਤੇ ਸਨ ਦੱਸਦੇ ਆ, ਤੇ ਉੱਥੇ ਬਸ ਝੜ ਹੋ ਗਈ।
ਹੂੰ ਜੀ, ਉਹ ਮਸਲੇ ਤੋਂ ਮਸਲਾ ਹਟ ਹਟਾਉਣ ਵਾਸਤੇ ਕਹਿ ਲਓ ਹੋਰ ਹੀ ਮਸਲਾ ਬਣ ਗਿਆ।
ਹਾਂਜੀ, ਹੁਣ ਗੱਲ ਇਹ ਹੈ ਕਿ ਸੀਸੀਟੀਵੀ ਕੈਮਰੇ ਉੱਥੇ ਚੱਲਦੇ ਆ ਕਿ ਬੰਦ ਹੈ, ਇਹ ਵੀ ਇੱਕ ਦੇਖਣ ਵਾਲੀ ਗੱਲ ਹੋਏਗੀ।
ਜੀ, ਕੱਲ੍ਹ ਨੂੰ ਕੱਲ੍ਹ ਨੂੰ ਕਿਤੇ ਇਹ ਖਬਰ ਵੀ ਨਾ ਆ ਜਾਵੇ ਉੱਥੇ ਕੈਮਰੇ ਨਹੀਂ ਚੱਲਦੇ, ਇਹ ਵੀ ਪੰਗਾ ਪੈ ਜਾਣਾ।
ਮੇਨ ਕਸਟੋਡੀਅਨ ਉੱਥੇ ਕੋਈ ਪਤਾ ਨਹੀਂ ਜੀ, ਕੋਈ ਪਤਾ ਨਹੀਂ।
ਬਿਲਕੁਲ।
ਗੁਜਰਾਤ ਲੌਬੀ ਮਸ਼ਹੂਰ ਹੈ ਇਹਨਾਂ ਚੀਜ਼ਾਂ ਵਾਸਤੇ। ਇੱਕ ਅੱਗ ਜਿਹੜੀ ਆ ਬਾਲ ਕੇ ਉਹ ਲੋਕਾਂ ਨੂੰ ਨਾ ਦੇਖੇ, ਦੂਜੀ ਅੱਗ ਉਧਰ ਬਾਲ ਦਿੰਦੇ ਨੇ।
ਹੂੰ ਹੂੰ ਇੱਥੇ ਵੀ ਐਂ ਹੋਇਆ, ਅੰਬੇਦਕਰ ਸਾਹਿਬ ਵਾਲੀ ਗੱਲ ਤੇ ਵਿੱਚੇ ਰੁਲ ਗਈ ਆ, ਉਹ ਤੋਂ ਤਾਂ ਪਾਸੇ ਹਟ ਗਿਆ ਕੰਮ, ਇਹ ਆਪ ਹੀ ਮਸਲਾ ਪੈ ਗਿਆ ਧੱਕੇ ਮੁੱਕੀ ਵਾਲਾ।
ਇਹ ਤੇ ਮਸ਼ਹੂਰ ਨੇ ਇਹ ਤਾਂ ਇਹਨਾਂ। ਸਰ ਹੋ ਸਕਦਾ ਕਿ ਬਈ ਸਕ੍ਰਿਪਟਡ ਚੀਜ਼ਾਂ ਹੋਣ, ਮੈਨੂੰ ਨਹੀਂ ਪਤਾ, ਆਪਾਂ ਇੱਥੇ ਬੈਠੇ ਨਹੀਂ ਤੈਅ ਕਰ ਸਕਦੇ।
ਹੂੰ
ਪਰ ਗੱਲ ਇਹ ਹੈ ਕਿ ਕੱਲ ਨੂੰ ਸੀਸੀਟੀਵੀ ਪੂਰੀ ਨਾ ਨਿਕਲੇ,
ਜੀ। ਹੂੰ
ਕੱਲ ਨੂੰ ਜਿਹੜੇ ਬਿਰਲਾ ਸਾਹਿਬ ਨੇ ਲੋਕ ਸਭਾ ਦੇ ਕਸਟੋਡੀਅਨ, ਕਿਉਂਕਿ ਉਹਨਾਂ ਦੀ ਇਜਾਜ਼ਤ ਤੋਂ ਬਗੈਰ ਪੁਲਿਸ ਐਂਟਰ ਨਹੀਂ ਹੋ ਸਕਦੀ ਸਦਨ ਦੇ ਵਿੱਚ, ਕੰਪਲੈਕਸ 'ਚ ਵੀ ਨਹੀਂ ਜਾ ਸਕਦੀ ਇਨਵੈਸਟੀਗੇਸ਼ਨ ਵਾਸਤੇ।
ਜੀ। ਹੂੰ
ਕੱਲ ਨੂੰ ਮੰਨ ਲਓ ਹੁਣ ਕਸਟੋਡੀਅਨ ਆ, ਜਾਂਚ ਪੜਤਾਲ ਅਲਾਉ ਹੀ ਨਾ ਕਰਨ, ਪਰਚਾ ਤਾਂ ਪੈ ਗਿਆ ਨਾ, ਉਹ ਜਾਂਚ ਪੜਤਾਲ ਵਿੱਚੇ ਤੁਰੀ ਫਿਰੇ ਤੇ ਪਰਚਾ ਵੀ ਵਿੱਚੇ ਤੁਰੀ ਫਿਰੇ।
ਉਹ ਪੈ ਗਿਆ ਬਿਲਕੁਲ। ਹੂੰ
ਅਠਾਰਾਂ ਪਰਚੇ ਅੱਗੇ ਨੇ ਰਾਹੁਲ ਤੇ ਉੱਨਵਾਂ ਹੋਰ ਹੋ ਗਿਆ।
ਹੂੰ
ਮਤਲਬ ਕਿ ਅਜੀਬ ਮਾਹੌਲ ਹੈ ਸਰ, ਅਜੀਬ ਮਾਹੌਲ ਹੈ ਇਸ ਦੇਸ਼ ਦੀ ਰਾਜਨੀਤੀ ਦਾ ਕਿ ਇਹ ਲੋਕ ਕਹਿ ਲਓ ਕਿ ਇੱਥੇ ਰੁਜ਼ਗਾਰ ਲਈ ਧੱਕੇ ਖਾਂਦੇ ਪਏ ਆ, ਇਹ ਉੱਥੇ ਆਪਸ 'ਚ ਧੱਕੋ ਮਧੱਕੀ ਹੋਈ ਜਾਂਦੇ ਆ।
ਬਿਲਕੁਲ। ਹੂੰ ਹੂੰ
ਪਰ ਅੰਬੇਦਕਰ ਜੀ ਦਾ ਬਿਲਕੁਲ ਤੁਸੀਂ ਦਰੁਸਤ ਕਿਹਾ ਕਿ ਜੋ ਅੰਬੇਦਕਰ ਜੀ ਦੇ ਅਪਮਾਨ ਦਾ ਮਾਮਲਾ ਸੀਗਾ ਉਹ ਸਾਰਾ ਕਹਿ ਲਓ ਕਿ ਚੌੜ ਚਪੱਟ ਹੋ ਗਿਆ ਤੇ ਇਧਰੋਂ ਦੂਜੇ ਪਾਸੇ ਦੀ ਕਹਾਣੀ ਜਿਹੜੀ ਸਟਾਰਟ ਹੋ ਗਈ।
ਹੂੰ ਉਸ ਜਿਹੜੀ ਗੱਲਬਾਤ ਹੋਣੀ ਬਣਦੀ ਸੀ ਉਹ ਰਹਿ ਗਈ ਆ, ਹਨਾ।
ਬਾਕੀ ਇਹਨਾਂ ਦਾ ਬਈ ਗੁਜਰਾਤ ਲੌਬੀ ਦਾ ਭਰੋਸਾ ਕੋਈ ਨਹੀਂ ਹੈ, ਬਹੁਤ ਵੱਡੀਆਂ ਵੱਡੀਆਂ ਗੇਮਾਂ ਖੇਡ ਜਾਂਦੇ ਨੇ ਇਹ ਤਾਂ।
ਜੀ। ਹੂੰ
ਮਤਲਬ ਇੱਕ ਨਾ ਕਿਤਾਬ 'ਚ ਮੈਂ ਪੜ੍ਹਿਆ ਸੀਗਾ, ਮੇਰੇ ਕੋਲ ਵੀ ਮੌਜੂਦ ਹੈ, ਜੇ ਕੋਈ ਇਹਨਾਂ ਦਾ ਭਗਤ ਚਾਹੇ ਤਾਂ ਉਹਨਾਂ ਨੂੰ ਆਪਾਂ ਪੜ੍ਹਾ ਵੀ ਦੇਵਾਂਗੇ। ਕਿ ਇਹ ਤੇ ਇਹੋ ਜਿਹੇ ਬੰਦੇ ਨੇ ਕਿ ਮਤਲਬ ਕਿ ਪ੍ਰੋਕਸੀ ਉਮੀਦਵਾਰ ਖਿਲਾਰਨੇ ਪੈਸੇ ਦੇ ਕੇ ਗੁਜਰਾਤ ਦੇ ਵਿੱਚ ਮੁਸਲਿਮ ਭਾਈਚਾਰੇ ਚੋਂ ਬੰਦੇ ਜਿਹੜੇ ਆਪਣੇ ਉਹ ਪੱਟ ਕੇ ਖਿਲਾਰਨੇ, ਬਹੁਤ ਦੂਰ ਤੱਕ ਦੀ ਰਾਜਨੀਤੀ ਕਰਦੇ ਨੇ ਸਰ, ਬਹੁਤ ਦੂਰ ਤੱਕ ਦੀ ਰਾਜਨੀਤੀ।
ਜੀ। ਹੂੰ ਬੜਾ ਕੁਛ ਜਿਹੜਾ ਆਮ ਲੋਕਾਂ ਦੀ ਸਮਝ ਤੋਂ ਹੀ ਬਹੁਤ ਦੂਰ ਹੁੰਦਾ, ਬਿਲਕੁਲ। ਇੱਕ ਮਿੱਤਰ ਕਹਿ ਰਹੇ ਨੇ ਕਿ ਸਾਹਿਬ ਕਾਹਲੋਂ ਸਾਹਿਬ ਕਹਿ ਰਹੇ ਨੇ ਕਿ ਸੀਸੀਟੀਵੀ ਪਾਰਲੀਮੈਂਟ ਦੇ ਵਿੱਚ ਜੇ ਬੰਦ ਹੋ ਗਏ ਤੇ ਕਹਿੰਦੇ ਬਹੁਤ ਵੱਡਾ ਫਿਰ ਤਾਂ ਝੋਲ ਮੋਲ ਹੈ, ਉਹ ਤੇ ਹੈ ਹੀ।
ਉਹ ਕੀ ਕਹਿ ਸਕਦੇ ਆ ਜੀ, ਕਿਉਂਕਿ ਸੀਸੀਟੀਵੀ 'ਚ ਹੀ ਪਤਾ ਲੱਗਣਾ ਨਾ।
ਜੀ। ਹੂੰ
Rahul Gandhi ਤੇ ਦੇਖੋ, Rahul Gandhi ਲੱਗਦਾ ਨਹੀਂ ਹੈ ਕਿ ਉਹ ਮਤਲਬ ਕਿਸ ਤਰ੍ਹਾਂ ਦੀ ਵਾਇਲੈਂਸ ਕਰੇਗਾ।
Rahul Gandhi, ਕਿਉਂਕਿ ਇੱਕ ਮੈਂ ਦੇਖਦਾ ਸੀਗਾ ਕਿ ਇੱਕ ਵੀਡੀਓ ਹੈ, ਕੱਲ ਸਵੇਰੇ ਦੇਖੀ ਸੀਗੀ ਕਿ ਇੱਕ ਬੰਦਾ ਪ੍ਰਿਯੰਕਾ ਗਾਂਧੀ ਵੱਲ ਵਧ ਰਿਹਾ ਤੇ Rahul Gandhi ਜਦ, ਹਾਲਾਂਕਿ ਉਹ ਮੈਨੂੰ ਲੱਗਦਾ ਕਿ ਉਹ ਬਲੈਕ ਬੈਲਟ ਆ ਉਹ।
ਬਿਲਕੁਲ ਜੀ।
ਹਾਂ ਹਾਂਜੀ
ਹਾਂ ਬਿਲਕੁਲ, ਵੀਡੀਓ ਵੀ ਕੁਛ ਹੋਈਆਂ ਵਾਇਰਲ ਹਨਾ Rahul Gandhi ਦੀਆਂ, ਬੱਚਿਆਂ ਨੂੰ ਕਰਾਟੇ ਕਰੂਟੇ ਸਿਖਾਉਂਦੇ ਨੇ ਜੀ।
ਹਾਂਜੀ, ਨਹੀਂ ਉਹ ਹੈਗੀਆਂ ਨੇ, ਉਹ ਤਾਂ ਕਰ ਰਿਹਾ ਨਾ। ਤਾਂ ਮਤਲਬ ਕਿ Rahul Gandhi ਕੋਈ ਹਿੰਸਕ ਉੱਥੇ ਰਿਐਕਸ਼ਨ ਨਹੀਂ ਦੇ ਰਿਹਾ।
ਹੂੰ
ਤੇ ਇਹ ਇਹਨਾਂ ਨੇ ਇੱਕ ਸ਼ਾਇਦ ਇਹਨਾਂ ਦੀ ਆਦਿਵਾਸੀ ਐਮਪੀ ਹੈ ਬੀਬੀ, ਉਹਨੇ ਕਿਹਾ ਕਿ ਰਾਹੁਲ ਮੇਰੇ ਬਿਲਕੁਲ ਨੇੜੇ ਆ ਗਿਆ ਤੇ ਮੈਂ ਤੇ ਅਸਹਿਜ ਹੋ ਗਈ।
ਹੂੰ
ਹੁਣ ਇਹ ਸਾਰੀਆਂ ਚੀਜ਼ਾਂ ਦਾ ਨਿਤਾਰਾ ਤੇ ਫਿਰ ਫੁਟੇਜ ਦੇ ਜ਼ਰੀਏ ਹੋ ਸਕਦਾ ਹੈ। ਦੋਸ਼ ਕਾਫੀ ਗੰਭੀਰ ਨੇ ਜੀ।
ਜੀ ਬਿਲਕੁਲ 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 ਬਿਲਕੁਲ। ਗੁਰਬਾਜ ਜੀ ਕਹਿ ਰਹੇ ਕਾਗਜ਼ਾਂ ਦੇ ਵਿੱਚ ਡੀ ਵੀ ਆਰ ਖਰਾਬ ਹੋ ਜਾਣਾ। ਵੇਖੋ ਜੀ ਇਹਨਾਂ ਦਾ ਕੀ ਹੋਣਾ ਹੁਣ, ਕੀ ਅੱਗੇ ਲੈ ਕੇ ਆਉਂਦੇ ਆ।
ਆਹ ਵੇਖੋ ਹੁਣ ਕੀ ਬਣਦਾ ਜੀ। ਆਹ ਬਿਲਕੁਲ,
ਪਰ ਪਰ ਭਾਰਤ ਵਿੱਚ ਕਹਿੰਦੇ ਕਾਨੂੰਨ ਕਿੱਦਾਂ ਫੈਸਲੇ ਲੈਂਦਾ ਹੈ ਸਭ ਨੂੰ ਪਤਾ ਹੈ, ਦਿਲਜੀਤ ਜੀ ਕਹਿ ਰਹੇ ਨੇ। ਬਿਲਕੁਲ, ਕਾਨੂੰਨ ਫਿਰ ਕਈ ਵਾਰੀ ਕਾਨੂੰਨ ਕਈਆਂ ਦੇ ਹੱਥ ਹੋਰ ਹੀ ਹੁੰਦਾ, ਫਿਰ ਕਾਨੂੰਨ ਹੋਰ ਪਾਸੇ ਖੇਡਦਾ ਰਹਿੰਦਾ।
ਆਹ ਬਿਲਕੁਲ ਜੀ।
ਉਧਰ ਆਪਾਂ ਗੱਲਬਾਤ ਕਰੀਏ ਭਾਜਪਾ ਤੇ ਉਧਰ ਕਾਂਗਰਸ ਵਾਲੇ ਪਾਸੇ ਹਨਾ ਸਿੱਧੇ ਹੋਏ ਫਿਰਦੇ ਆ, ਉਧਰ Amit Shah ਤੇ Rahul Gandhi. ਡਾਕਟਰ ਅੰਬੇਦਕਰ ਸਾਹਿਬ ਵਾਲੇ ਮਾਮਲੇ ਦੇ ਵਿੱਚ Rahul Gandhi ਤੇ ਕਹਿੰਦੇ ਐਫ ਆਈ ਆਰ ਹੋ ਗਈ ਹੈ, ਉਹਦੇ 'ਚ ਕੋਈ ਸਜ਼ਾ ਸੁਜ਼ਾ ਵੀ ਹੋ ਸਕਦੀ ਹੈ? ਕੀ ਅੱਗੇ ਹੋ ਸਕਦਾ ਇਸ ਮਾਮਲੇ ਦੇ ਵਿੱਚ?
ਦੇਖੋ, ਮੈਂ ਤੁਹਾਨੂੰ ਅੱਗੇ ਕਿਹਾ ਨਾ, ਕੇਸ ਕੇਸ ਹੀ ਹੁੰਦਾ ਸਾਹਿਬ।
ਹੂੰ
ਇੱਥੇ ਮਤਲਬ ਇਹੋ ਜਿਹੇ ਮਾਮਲੇ ਕਿ ਸੱਤ ਇਕਵੰਜਾ ਦੀਆਂ ਚਾਰ ਚਾਰ ਸਾਲ ਤਰੀਕਾਂ ਪੈਂਦੀਆਂ ਨੇ ਸਰ, ਤੇ ਚਾਰ ਚਾਰ ਸਾਲ ਐਦਾਂ ਹੀ ਐਸ ਡੀ ਐਮ ਦੇ ਜਾ ਕੇ ਦਰਵਾਜ਼ੇ ਦੇ ਮੂਹਰੇ ਬੈਠੇ ਰਹੋ, ਜਿਵੇਂ ਬੰਦਾ ਭੁੱਖਾ ਜਿਹੜਾ ਉਹ ਕਿਸੇ ਥਾਂ ਤੇ ਰੋਟੀ ਉਡੀਕਦਾ, ਤੇ ਉਹ ਬਹਿ ਜਾ ਬਹਿ ਜਾ ਬਹਿ।
ਜੀ। ਹੂੰ ਹੂੰ ਹੂੰ।